ਹਾਂਜੀ ਦੋਸਤੋ, ਰੋਜ਼ ਦੀ ਤਰ੍ਹਾਂ ਪਹੁੰਚ ਗਏ ਸਬਜ਼ੀ ਮੰਡੀ ਦੇ ਵਿੱਚ। ਗੱਲ ਕਰਾਂਗੇ ਸਬਜ਼ੀ ਦੇ ਰੇਟਾਂ ਬਾਰੇ, ਇਕੱਲੇ ਇਕੱਲੇ ਰੇਟ ਬਾਰੇ ਜਾਣਕਾਰੀ ਦੇਵਾਂਗੇ ਤੁਹਾਨੂੰ। ਤੇ ਪਹਿਲਾਂ ਉਹਨਾਂ ਦੋਸਤਾਂ ਨੂੰ ਬੇਨਤੀ ਹੈ, ਜਿਹੜੇ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਦੋਸਤੋ, ਅੱਜ ਬਾਰਿਸ਼ ਹੋਣ ਕਰਕੇ ਮੰਡੀ ਦੇ ਵਿੱਚ ਥੋੜਾ ਜਿਹਾ ਬੁਰਾ ਹਾਲ ਸੀਗਾ, ਕਿਉਂਕਿ ਇਸ ਮੰਡੀ ਦੇ ਆਲੇ ਦੁਆਲੇ ਚਾਰ ਚੁਫੇਰੇ ਪਾਣੀ ਖੜ ਜਾਂਦਾ ਗਾ, ਬਹੁਤ ਮੁਸ਼ਕਲ ਨਾਲ ਜਾਣਾ ਪੈਂਦਾ ਦੋਸਤੋ। ਚਲੋ ਮੰਡੀ ਦੇ ਵਿੱਚ ਗੇੜਾ ਦਿੰਨੇ ਆ ਤੇ ਕਰਦੇ ਆ ਗੱਲ। ਇੱਕ ਵਾਰੀ ਝਾਤ ਮਾਰ ਲਓ, ਮੰਡੀ ਦੇ ਵਿੱਚ ਸਬਜ਼ੀਆਂ ਸਾਰੀਆਂ ਆਈਆਂ ਪਈਆਂ ਨੇ। ਕਰਦੇ ਆ ਗੱਲ ਕੱਲੇ ਕੱਲੇ ਰੇਟਾਂ ਬਾਰੇ। ਰੇਟ ਅੱਜ ਵੀ ਬਹੁਤ ਜ਼ਿਆਦਾ ਤੇਜ਼ ਰਹੇ ਨੇ ਜੀ। ਪਹਿਲੀ ਦੱਸ ਦਈਏ, ਸਬਜ਼ੀਆਂ ਦੇ ਰੇਟ ਨੇ ਜਿਹੜੇ ਅੱਜ ਤੇਜ਼ ਰਹੇ ਨੇ ਜੀ। ਚਲੋ ਸਭ ਤੋਂ ਪਹਿਲਾਂ ਜੇ ਚੌਲੇ ਦੀ ਗੱਲ ਕਰੀਏ ਜੀ, ਚੌਲਾ 50 ਤੋਂ 60 ਰੁਪਏ ਕਿਲੋ ਤੱਕ ਵਿਕਿਆ ਜੀ। ਤੇ ਚੌਲੇ ਦਾ ਰੇਟ ਸੀ ਜਿਹੜਾ ਕੱਲ 50 ਕੁ ਰੁਪਏ ਤੱਕ ਹੀ ਖੜਾ ਸੀਗਾ ਜੀ, ਅੱਜ 50 ਤੋਂ 60 ਰੁਪਏ ਕਿਲੋ ਤੱਕ ਵਿਕ ਗਿਆ ਜੀ ਚੌਲਾ। ਚੌਲਾ ਇੱਕ ਨੰਬਰ ਆ ਜੀ, ਵਧੀਆ ਕੁਆਲਿਟੀ ਦਾ ਚੌਲਾ ਜੀ, 60 ਰੁਪਏ ਤੱਕ ਵਿਕ ਗਿਆ ਜੀ। ਅੱਗੇ ਦੋਸਤੋ ਗੱਲ ਕਰਾਂਗੇ ਆਪਾਂ ਪੇਠੇ ਦੀ। ਪੇਠੇ ਦੀ ਗੱਲ ਕਰੀਏ ਤਾਂ ਦੋਸਤੋ ਪੇਠੇ ਦਾ ਥੋੜਾ ਜਿਹਾ ਰੇਟ ਵੱਧ ਗਿਆ ਗਾ, ਜਾਣੀ ਕਿ ਅੱਜ 14 ਰੁਪਏ ਤੱਕ ਪੇਠਾ ਵਿਕ ਗਿਆ ਜੀ। ਜਾਣੀ ਤੋਰੀ ਦੀ ਗੱਲ ਕਰੀਏ ਤਾਂ ਦੋਸਤੋ ਤੋਰੀ ਦੇ ਰੇਟ ਵਿੱਚ ਵੀ ਵਾਧਾ ਹੋਇਆ ਅੱਜ, ਜਾਣੀ ਕਿ ਕੱਲ 55 60 ਤੱਕ ਵਿਕੀ ਤੀ, ਅੱਜ 60 ਤੋਂ 65 ਰੁਪਏ ਕਿਲੋ ਤੱਕ ਤੋਰੀ ਵਿਕੀ ਹੈ ਜੀ। ਤੋਰੀ ਦੀ ਇੱਕ ਨੰਬਰ ਕੁਆਲਿਟੀ ਹੈ, ਜਾਣੀ ਕਿ 65 ਰੁਪਏ 'ਚ। ਦੋਸਤੋ ਅੱਗੇ ਗੱਲ ਕਰੀਏ ਜੇ ਕੱਦੂ ਦੀ, ਕੱਦੂ ਦਾ ਰੇਟ ਵੀ ਅੱਜ ਨਹੀਂ ਘਟਿਆ। ਕੱਦੂ ਦਾ ਰੇਟ ਵੀ ਅੱਜ 50 ਤੋਂ 55 ਰੁਪਏ ਕਿਲੋ ਵਿਕਿਆ ਜੀ ਮੰਡੀ ਦੇ ਵਿੱਚ ਹੈ ਕੱਦੂ। ਤੇ ਆਹ ਦੇਖ ਲਓ ਸਾਹਮਣੇ ਤੁਹਾਡੇ ਪਿਆ ਜੋ, ਇੱਕ ਵਾਰੀ ਨਿਗਾਹ ਮਾਰ ਲਓ ਜੀ। ਕੱਦੂ ਦੇ ਰੇਟ ਕੱਲ ਨਾਲੋਂ ਥੋੜੇ ਜਿਹੇ ਵੱਧ ਗਏ ਆ ਜੀ। ਦੋਸਤੋ ਅੱਗੇ ਚੱਲਦੇ ਹਾਂ, ਮੰਡੀ ਦੇ ਵਿੱਚ ਗੇੜਾ ਦਿੰਨੇ ਆ ਥੋੜੇ ਜਿਹੇ। ਬਾਰਿਸ਼ ਕਰਕੇ ਤੁਹਾਨੂੰ ਇਹ ਮਾਹੌਲ ਦੇਖ ਹੀ ਲਿਆ ਜੀ। ਉਹ ਸਾਹਮਣੇ ਦੂਰ ਤੋਂ ਦਿਖਾਉਂਦੇ ਆ ਜੀ। ਅਚਾਰੀ ਅੰਬ ਦੀ ਗੱਲ ਕਰੀਏ ਤਾਂ ਉਹੀ 16 ਰੁਪਏ ਤੇ ਹੈ ਜੀ ਅੱਜ ਵੀ ਅਚਾਰੀ ਅੰਬ ਦਾ ਰੇਟ, ਯਾਨੀ ਕਿ ਕੱਚਾ ਅੰਬ 16 ਰੁਪਏ ਕਿਲੋ ਜੀ ਅਚਾਰੀ ਅੰਬ। ਅੱਗੇ ਦੋਸਤੋ ਥੋੜਾ ਜਿਹਾ ਗੇੜਾ ਦਿੰਨੇ ਆ। ਪੇਠੇ ਦੀ ਗੱਲ ਕਰੀ ਤੇ ਤੁਹਾਨੂੰ ਦੱਸ ਹੀ ਦਿੱਤਾ ਤਕਰੀਬਨ। ਖੀਰੇ ਦੀ ਗੱਲ ਕਰੀਏ ਤਾਂ ਦੋਸਤੋ ਦੇਸੀ ਖੀਰਾ 25 ਤੋਂ 30 ਰੁਪਏ ਤੱਕ ਹੋ ਗਿਆ ਜੀ ਅੱਜ, ਦੇਸੀ ਖੀਰੇ ਦਾ ਰੇਟ ਹੈ ਜੀ ਇਹ। ਜੇ ਚਾਈਨੀਜ਼ ਖੀਰੇ ਦੀ ਗੱਲ ਕਰੀਏ ਤਾਂ ਦੋਸਤੋ ਚਾਈਨੀਜ਼ ਖੀਰੇ ਦੇ ਰੇਟ ਅੱਜ ਵੱਧ ਗਏ ਨੇ, ਉਹ 45 ਰੁਪਏ ਕਿਲੋ ਤੱਕ ਪਹੁੰਚ ਗਏ ਨੇ, 40 ਤੋਂ 45 ਰੁਪਏ ਕਿਲੋ ਤੱਕ ਪਹੁੰਚ ਗਏ ਨੇ। ਅੱਜ ਕੁਛ ਕੁ ਸਬਜ਼ੀਆਂ ਦੇ ਰੇਟ ਸੁੱਟ ਜਾਣਗੇ, ਕਿਉਂਕਿ ਬਾਰਿਸ਼ ਜ਼ਿਆਦਾ ਹੋ ਰਹੀ ਸੀ ਮੰਡੀ ਦੇ ਵਿੱਚ। ਇਧਰ ਗੱਲ ਕਰੀਏ ਤਾਂ ਦੋਸਤੋ ਬਾਈ ਜੀ ਨੇ ਇਹ ਕੱਦੂ ਦਾ ਰੇਟ 55 ਰੁਪਏ ਕਿਲੋ ਦੱਸਿਆ ਜੀ।
ਕੱਦੂ ਤੁਸੀਂ ਦੇਖ ਲਿਆ। ਤੇ ਦੋਸਤੋ, ਅੱਜ ਮੰਡੀ ਥੋੜ੍ਹੀ ਜਿਹੀ ਤੇਜ਼ ਰਹੀ ਆ ਬਾਰਿਸ਼ ਹੋਣ ਕਰਕੇ, ਤੇ ਕੱਦੂ ਬਹੁਤ ਸੋਹਣਾ ਜੀ। ਪੇਠੇ ਦੀ ਗੱਲ ਕਰੀਏ ਤਾਂ ਬਾਈ ਜੀ ਨੇ 14 ਰੁਪਏ ਕਿਲੋ ਦੱਸਿਆ ਜੀ, ਪੇਠੇ ਦਾ ਰੇਟ 14 ਰੁਪਏ ਕਿਲੋ। ਅੱਗੇ ਵੱਧਦੇ ਹਾਂ ਜੀ, ਪੇਠੇ ਦੇ ਨਾਲ ਨਾਲ ਅੱਗੇ ਗੱਲ ਕਰਦੇ ਹਾਂ ਜੀ ਕਿਸੇ ਹੋਰ ਸਬਜ਼ੀ ਦੀ। ਅੱਜ ਕਹਿੰਦੇ ਦੋਸਤੋ, ਹੁਣ ਪਿਆਜ਼ ਦੇ ਰੇਟ ਬਾਰੇ ਜਾਣਕਾਰੀ ਦੇ ਦਈਏ, ਉੱਧਰ ਜਾਇਆ ਨਹੀਂ ਗਿਆ। ਪਿਆਜ਼ ਦਾ ਰੇਟ ਜਿਹੜਾ 30 ਵਾਲਾ ਪਿਆਜ਼ ਸੀ ਦੋਸਤੋ, ਅੱਜ ਵੱਧ ਕੇ 37 ਰੁਪਏ ਕਿਲੋ ਹੋ ਗਿਆ। ਇੱਧਰ ਵੀ ਤੋਰੀ ਦਾ ਰੇਟ ਬਾਈ ਜੀ 65 ਰੁਪਏ ਕਿਲੋ ਆ, ਯਾਨੀ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਜੀ, 65 ਰੁਪਏ ਕਿਲੋ ਤੋਰੀ ਦਾ ਰੇਟ ਬਹੁਤ ਜ਼ਿਆਦਾ ਤੇਜ਼ ਹੋ ਗਿਆ ਜੀ। ਕੱਦੂ ਦਾ ਰੇਟ ਜੀ 50 ਰੁਪਏ ਦੱਸਿਆ ਬਾਬਾ ਜੀ ਨੇ, ਇਹ ਥੋੜ੍ਹਾ ਜਿਹਾ ਮੋਟਾ ਸੀ ਕੱਦੂ ਦਾ ਦਾਣਾ। ਟਮਾਟਰ ਦੀ ਗੱਲ ਕਰੀਏ ਤਾਂ ਦੋਸਤੋ, ਕੱਲ੍ਹ ਨਾਲੋਂ ਟਮਾਟਰ ਦੇ ਰੇਟ ਵਿੱਚ ਵਾਧਾ ਹੋ ਗਿਆ ਜੀ। ਟਮਾਟਰ ਦਾ ਰੇਟ 40 ਤੋਂ ਚੱਲ ਕੇ 45 ਰੁਪਏ ਕਿਲੋ ਤੱਕ ਹੋ ਗਿਆ ਜੀ। ਅੱਜ ਜਿਹੜਾ ਕੱਲ੍ਹ 25 ਰੁਪਏ ਵਿਕਿਆ ਸੀ, ਅੱਜ 30 ਰੁਪਏ ਕਿਲੋ ਹੋ ਗਿਆ ਜੀ ਉਹ ਟਮਾਟਰ। ਦੋਸਤੋ, ਜੇ ਭਿੰਡੀ ਦੀ ਗੱਲ ਕਰੀਏ ਤਾਂ ਭਿੰਡੀ ਦੇ ਰੇਟ 40 ਰੁਪਏ ਕਿਲੋ ਤੋਂ 45 ਤੱਕ ਵਿਕ ਗਈ ਜੀ ਭਿੰਡੀ। ਇਹ ਭਿੰਡੀ ਦੇ ਰੇਟ ਨੇ ਜੀ। ਕੱਲ੍ਹ ਵੀ ਤਕਰੀਬਨ 35 ਤੋਂ 40 ਤੱਕ ਵਿਕੀ ਸੀ, ਜਾਣੀ ਕਿ ਅੱਜ ਥੋੜ੍ਹਾ ਜਿਹਾ ਵਾਧਾ ਹੋ ਗਿਆ ਜੀ ਭਿੰਡੀ ਦੇ ਰੇਟ ਵਿੱਚ। ਤੇ ਅੱਗੇ ਦੋਸਤੋ, ਕਿਸੇ ਹੋਰ ਸਬਜ਼ੀ ਵੱਲ ਝਾਤ ਮਾਰਦੇ ਹਾਂ। ਜੇ ਬੈਂਗਣ ਦੀ ਗੱਲ ਕਰੀਏ ਜੀ, 30 ਤੋਂ 35 ਰੁਪਏ ਕਿਲੋ ਵਿਕ ਰਿਹਾ ਜੀ। ਆਹ ਲੰਬੇ ਵਾਲਾ 40 ਰੁਪਏ ਕਿਲੋ, ਗੋਲ ਵਾਲਾ ਜੀ 30 ਤੋਂ 35 ਰੁਪਏ ਕਿਲੋ ਵਿਕ ਰਿਹਾ ਜੀ। ਬਾਈ ਜੀ ਦੇਖ ਰਹੇ ਨੇ, ਤੁਸੀਂ ਨਿਗਾਹ ਮਾਰ ਲਓ ਕੱਢ ਕੇ। ਇੱਕ ਵਾਰੀ ਤੁਹਾਨੂੰ ਦਿਖਾ ਦਈਏ ਵੀ ਕਿਹੋ ਜਿਹਾ ਬਾਈ ਨੂੰ ਚੈੱਕ ਕਰਦੇ ਨੇ ਤੇ ਕਰ ਲੈਣ ਦਿਓ ਜੀ। ਤਾਂ ਖੀਰੇ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ ਦੋਸਤੋ, 45 ਰੁਪਏ ਕਿਲੋ ਆ ਜੀ। ਇਹ ਚਾਈਨੀਜ਼ ਖੀਰਾ ਗਾ ਜੀ, ਚਾਈਨੀਜ਼ ਖੀਰੇ ਦਾ ਰੇਟ 45 ਰੁਪਏ ਕਿਲੋ। ਅੱਗੇ ਗੋਭੀ ਦੀ ਗੱਲ ਕਰਾਂਗੇ ਦੋਸਤੋ, ਜਿਹੜਾ ਗੋਭੀ ਦਾ ਰੇਟ ਆ ਜੀ 45 ਰੁਪਏ ਕਿਲੋ ਆ ਜੀ। ਇੱਕ ਨੰਬਰ ਗੋਭੀ, ਚਿੱਟੀ ਜਮਾਂ ਐਨ ਹਿਮਾਚਲ ਵਾਲੀ ਗੋਭੀ ਹੈ ਜੀ, 45 ਰੁਪਏ ਕਿਲੋ। ਜਾਣੀ ਕਿ ਜੇ ਦੱਸ ਦਈਏ, ਗੋਭੀ ਦੇ ਰੇਟ ਇੱਥੇ ਹੀ ਖੜ੍ਹੇ।
ਸ਼ਿਮਲਾ ਮਿਰਚ ਦਾ ਰੇਟ ਦੋਸਤੋ ਅੱਜ 55 ਤੋਂ 60 ਰੁਪਏ ਕਿਲੋ ਰਿਹਾ ਗਾ। ਤੇ ਜੇ ਗੱਲ ਕਰੀਏ ਹਰੀ ਮਿਰਚ ਦੀ ਦੋਸਤੋ, ਹਰੀ ਮਿਰਚ ਦਾ ਰੇਟ 30 ਰੁਪਏ ਪ੍ਰਤੀ ਕਿਲੋ ਮੰਡੀ ਦੇ ਵਿੱਚ ਰਿਹਾ ਜੀ, 30 ਰੁਪਏ ਪ੍ਰਤੀ ਕਿਲੋ ਹਰੀ ਮਿਰਚ ਦਾ ਰੇਟ। ਸ਼ਿਮਲਾ ਮਿਰਚ ਦਾ ਰੇਟ 60 ਰੁਪਏ ਕਿਲੋ ਤੱਕ ਵਿਕ ਗਈ ਜੀ, 55 ਤੋਂ 60 ਰੁਪਏ ਕਿਲੋ ਤੱਕ।